ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ। ਝੋਨੇ ਦੀ ਹਾਈਬ੍ਰਿਡ ਕਿਸਮ Arize ਚੌਂਹਠ ਚੁਤਾਲੀ ਗੋਲਡ ਦੇ ਬਾਰੇ ਆਪਾਂ ਗੱਲ ਕਰਾਂਗੇ। ਕਿਹੋ ਜਿਹੀ ਕਿਸਮ ਹੈ, ਕਿੰਨਾ ਕੁ ਇਹਦਾ ਝਾੜ ਹੈ, ਕਿੰਨੀ ਕੁ ਹਾਈਟ ਹੈ, ਕਿੰਨੇ ਕੁ ਦਿਨ ਪੱਕਣ 'ਚ ਲੈਂਦੀ ਹੈ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਦੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜਿਹੜੇ ਕਿਸਾਨ ਵੀਰਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਦੋਸਤੋ, ਇਸ ਵੀਡੀਓ ਦਾ ਜਿਹੜਾ ਲਿਟਰੇਚਰ ਹੈ ਆਪਾਂ ਕੰਪਨੀ ਦੀ ਵੈਬਸਾਈਟ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕੀਤਾ, ਕਿਉਂਕਿ ਇਹ ਕਿਸਮ ਨਾ ਮੈਂ ਕਦੇ ਲਗਾਈ ਹੈ, ਨਾ ਕਿਸੇ ਯਾਰ ਦੋਸਤ ਦੇ ਕੋਲ ਲੱਗੀ ਹੋਈ ਦੇਖੀ ਹੈ। ਇਸ ਲਈ ਕੰਪਨੀ ਦੇ ਦਿੱਤੇ ਲਿਟਰੇਚਰ ਦੀ ਸਹਾਇਤਾ ਦੇ ਨਾਲ ਹੀ ਆਪਾਂ ਇਹ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਇਹ ਸਮਝ ਲਈਏ ਆਪਾਂ ਵੀ ਇਹ ਇੱਕ ਹਾਈਬ੍ਰਿਡ ਕਿਸਮ ਹੈ। ਇਹਦਾ ਬੀਜ ਆਪਾਂ ਨੂੰ ਹਰ ਸਾਲ ਖਰੀਦਣਾ ਪੈਣਾ, ਆਪਣਾ ਬੀਜ ਰੱਖ ਕੇ ਆਪਾਂ ਇਹਨੂੰ ਅਗਲੇ ਸਾਲ ਬੀਜ ਵਾਸਤੇ ਨਹੀਂ ਵਰਤ ਸਕਦੇ। ਇਹ ਬਾਇਰ ਕ੍ਰੌਪ ਸਾਇੰਸ ਨਾਂ ਦੀ ਮਸ਼ਹੂਰ ਕੰਪਨੀ ਹੈ, ਉਹਨਾਂ ਦੇ ਵੱਲੋਂ ਤਿਆਰ ਕੀਤਾ ਹੋਇਆ ਬੀਜ ਹੈ। ਤਕਰੀਬਨ ਸਾਰੇ ਕਿਸਾਨ ਇਹ ਕੰਪਨੀ ਦੇ ਬਾਰੇ ਜਾਣਦੇ ਨੇ, ਕਿਉਂਕਿ ਕੰਪਨੀ ਦਵਾਈਆਂ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਨਾਮ ਹੈ। ਕਾਫੀ ਦਵਾਈਆਂ ਆਪਾਂ ਇਹਦੀਆਂ ਕੰਪਨੀ ਦੀਆਂ ਵਰਤਦੇ ਹਾਂ। ਕੰਪਨੀ ਦੇ ਵੱਲੋਂ ਕੁਝ ਸਾਲ ਪਹਿਲਾਂ ਚੌਂਹਠ ਚੁਤਾਲੀ ਝੋਨੇ ਦਾ ਹਾਈਬ੍ਰਿਡ ਬੀਜ ਤਿਆਰ ਕੀਤਾ ਗਿਆ ਸੀ। ਇਹਦਾ ਝਾੜ ਤਾਂ ਕਾਫੀ ਵਧੀਆ ਸੀ, ਪਰ ਉਹਨੂੰ ਬੈਕਟੀਰੀਅਲ ਬਲਾਈਟ, ਜਿਹਨੂੰ ਆਪਾਂ ਝੁਲਸ ਰੋਗ ਕਹਿੰਦੇ ਹਾਂ, ਉਹ ਕਾਫੀ ਲੱਗ ਜਾਂਦਾ ਸੀ। ਕੰਪਨੀ ਦੇ ਵੱਲੋਂ ਉਸ ਬੀਜ ਦੇ ਵਿੱਚ ਸੋਧ ਕਰਕੇ Arize ਚੌਂਹਠ ਚੁਤਾਲੀ ਗੋਲਡ ਨਾਂ ਦਾ ਹਾਈਬ੍ਰਿਡ ਬੀਜ ਤਿਆਰ ਕੀਤਾ ਗਿਆ। ਇਹਦੇ ਵਿੱਚ ਝੁਲਸ ਰੋਗ ਦੀਆਂ ਦਸ ਦੀਆਂ ਦਸ ਕਿਸਮਾਂ ਦੇ ਪ੍ਰਤੀ ਸਹਿਣਸ਼ੀਲਤਾ ਹੈਗੀ ਹੈ, ਇਹਨੂੰ ਝੁਲਸ ਰੋਗ ਨਹੀਂ ਲੱਗਦਾ। ਜੇਕਰ ਆਪਾਂ ਹਾਈਟ ਦੀ ਗੱਲ ਕਰਦੇ ਹਾਂ, ਇੱਕ ਸੌ ਦਸ ਸੈਂਟੀਮੀਟਰ ਦੇ ਨੇੜੇ ਤੇੜੇ ਦੀ ਹਾਈਟ ਹੁੰਦੀ ਹੈ। ਤਣਾ ਕਾਫੀ ਮਜ਼ਬੂਤ ਹੈ, ਇਸ ਕਰਕੇ ਡਿੱਗਣ ਦੀ ਪ੍ਰੋਬਲਮ ਨਹੀਂ ਆਉਂਦੀ। ਨਾ ਜ਼ਿਆਦਾ ਲੰਮਾ ਨਾ ਛੋਟੇ ਕੱਦ ਦੀ ਦਰਮਿਆਨੀ ਕਿਸਮ ਹੈ ਇਹ। ਮੈਚਿਓਰਿਟੀ ਟਾਈਮ ਮਤਲਬ ਇਹਦਾ ਪੱਕਣ ਦੇ ਵਿੱਚ ਕਿੰਨੇ ਕੁ ਦਿਨ ਲੈਂਦੀ ਹੈ, ਬੀਜ ਤੋਂ ਬੀਜ ਇਹ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨ ਪੱਕਣ ਦੇ ਲਈ ਲੈਂਦੀ ਹੈ। ਦਰਮਿਆਨੇ ਸਮੇਂ ਦੀ ਕਿਸਮ ਹੈ। ਪੱਚੀ ਤੋਂ ਤੀਹ ਕੁ ਦਿਨ ਦੀ ਜੇ ਆਪਾਂ ਪਨੀਰੀ ਲਗਾ ਲਈਏ, ਇੱਕ ਸੌ ਦਸ ਕੁ ਦਿਨ ਟਰਾਂਸਪਲਾਂਟ ਕਰਨ ਤੋਂ ਬਾਅਦ ਖੇਤ ਦੇ ਵਿੱਚ ਇਹ ਪੱਕਣ ਦੇ ਵਾਸਤੇ ਲੈ ਜਾਂਦੀ ਹੈ। ਖੇਤ ਵਿੱਚ ਟਰਾਂਸਪਲਾਂਟ ਕਰਨ ਤੋਂ ਬਾਅਦ ਬਹੁਤ ਜਲਦੀ ਜਿਹੜਾ ਬੂਟਾ ਤੁਰ ਪੈਂਦਾ। ਬੂਝੇ ਦੀ ਗੱਲ ਕਰੀਏ ਤਾਂ ਬਾਰਾਂ ਤੋਂ ਪੰਦਰਾਂ ਟਿੱਲਰ ਜਿਹੜਾ ਬੂਟਾ ਕੱਢ ਲੈਂਦਾ, ਠੀਕ ਵਧੀਆ ਬੂਝਾ। ਪਨੀਰੀ ਟਰਾਂਸਪਲਾਂਟ ਕਰਨ ਵੇਲੇ ਜਿਹੜੀ ਪਨੀਰੀ ਦੀ ਉਮਰ ਆ ਪੱਚੀ ਤੋਂ ਤੀਹ ਕੁ ਦਿਨ ਦੀ ਹੋਣੀ ਚਾਹੀਦੀ ਹੈ। ਵੱਡੀ ਉਮਰ ਦੀ ਪਨੀਰੀ ਲਾਉਣ ਨਾਲ ਝਾੜ ਘੱਟ ਜਾਂਦਾ, ਕਿਉਂਕਿ ਦਰਮਿਆਨੇ ਸਮੇਂ ਦੀ ਪਨੀਰੀ ਹੈ। ਇਹਦੇ ਲਈ ਇਸ ਕਰਕੇ ਜਿਹੜੀ ਪਨੀਰੀ ਹੈ ਉਹਦੀ ਉਮਰ ਟਰਾਂਸਪਲਾਂਟ ਕਰਨ ਵੇਲੇ ਬਾਈ ਤੋਂ ਪੱਚੀ ਕੁ ਦਿਨ ਦੀ ਹੋਣੀ ਚਾਹੀਦੀ ਆ।
ਮੋਟੀ ਕਿਸਮ ਦਾ ਚੌਲ ਆ, ਸੁਪਰਫਾਈਨ ਕਿਸਮਾਂ ਦੇ ਵਿੱਚ ਚੌਲ ਗਿਣਿਆ ਜਾਂਦਾ। ਚਿੱਟਾ ਚੌਲ ਆ, ਬਿਲਕੁਲ ਮਿਲਿੰਗ ਵਾਲੇ ਵਾਸਤੇ ਬਹੁਤ ਵਧੀਆ। ਝੋਨੇ ਦੇ ਦਾਣੇ ਦਾ ਰੰਗ ਬਹੁਤ ਸੋਹਣਾ ਚਮਕਦਾਰ ਹੁੰਦਾ, ਢੇਰੀ ਦੇਖਣ ਨੂੰ ਪਈ ਵਧੀਆ ਲੱਗਦੀ ਆ। ਝਾੜ ਦੀ ਗੱਲ ਕਰਦੇ ਹਾਂ, ਝਾੜ ਪੈਂਤੀ ਛੱਤੀ ਕੁਇੰਟਲ ਤਾਂ ਬੜੇ ਆਰਾਮ ਨਾਲ ਆ ਜਾਂਦਾ, ਚੰਗੀ ਦੇਖਭਾਲ ਦੇ ਨਾਲ ਇਸ ਤੋਂ ਵੀ ਜ਼ਿਆਦਾ ਲਿਆ ਜਾ ਸਕਦਾ। ਵਾਈਡਰ ਅਡਾਪਟੇਬਿਲਟੀ ਇਹਦੇ ਵਿੱਚ ਕਾਫੀ ਜ਼ਿਆਦਾ ਹੁੰਦੀ ਹੈ, ਮਤਲਬ ਮੌਸਮ ਦੇ ਅਨੁਸਾਰ ਆਪਦੇ ਆਪ ਨੂੰ ਢਾਲਣ ਦੀ ਸਮਰੱਥਾ ਰੱਖਦੀ ਹੈ ਇਹ। ਜੇਕਰ ਜ਼ਿਆਦਾ ਗਰਮੀ ਹੋ ਜਾਂਦੀ ਹੈ ਤਦ ਵੀ ਇਹ ਵਧੀਆ ਝਾੜ ਦੇਣ ਦੀ ਸਮਰੱਥਾ ਰੱਖਦੀ ਹੈ। ਇਸ ਕਰਕੇ ਮੌਸਮ ਦੇ ਅਨੁਕੂਲ ਵਰਾਇਟੀ ਗਿਣੀ ਜਾਂਦੀ ਹੈ। ਡੀ ਐਸ ਆਰ ਮਤਲਬ ਸਿੱਧੀ ਬਿਜਾਈ ਦੇ ਵਾਸਤੇ ਵਧੀਆ, ਜਲਦੀ ਬੂਟਾ ਤੁਰਦਾ, ਇਸ ਕਰਕੇ ਬੂਝਾ ਛੇਤੀ ਬਣਾਉਂਦਾ, ਇਸ ਲਈ ਸਿੱਧੀ ਬਿਜਾਈ ਦੇ ਵਾਸਤੇ ਬਹੁਤ ਵਧੀਆ ਵਰਾਇਟੀ ਹੈਗੀ ਆ ਇਹ। ਫੰਗੀਸਾਈਡ ਅਤੇ ਤੇਲੇ ਵਾਲੀ ਸਪਰੇਅ ਆਪਾਂ ਨੂੰ ਕਰਨੀ ਪੈ ਸਕਦੀ ਹੈ, ਇੱਕ ਅੱਧ ਸਪਰੇਅ ਸੁੰਡੀ ਵਾਲੀ ਵੀ ਕਰਨੀ ਪੈ ਸਕਦੀ ਹੈ। ਕੁੱਲ ਮਿਲਾ ਕੇ ਵਧੀਆ ਕਿਸਮ ਹੈ। ਸਰਕਾਰ ਵੱਲੋਂ ਝੋਨੇ ਦੀਆਂ ਜਿਹੜੀਆਂ ਹਾਈਬ੍ਰਿਡ ਕਿਸਮਾਂ ਨੋਟੀਫਾਈ ਕੀਤੀਆਂ ਨੇ, ਉਹਨਾਂ ਦੇ ਵਿੱਚ ਇਹ ਨੋਟੀਫਾਈ ਹੋਈ ਹੋਈ ਆ। ਤਕਰੀਬਨ ਝੋਨੇ ਦੀਆਂ ਜਿੰਨੀਆਂ ਹਾਈਬ੍ਰਿਡ ਕਿਸਮਾਂ ਨੇ, ਉਹਨਾਂ ਸਾਰੀਆਂ ਦੇ ਨਾਲੋਂ ਇਹ ਜ਼ਿਆਦਾ ਏਰੀਏ 'ਚ ਵਰਤੀ ਜਾਂਦੀ ਆ। ਸਾਊਥ ਦੀਆਂ ਸਟੇਟਾਂ ਦੇ ਵਿੱਚ ਕਾਫੀ ਵੱਡੇ ਏਰੀਏ ਦੇ ਵਿੱਚ ਇਹ ਕਿਸਮ ਵਰਤੀ ਜਾਂਦੀ ਹੈ। ਜੇਕਰ ਤੁਸੀਂ ਵੀ ਇਹ ਕਿਸਮ ਲਗਾਉਣ ਦੇ ਬਾਰੇ ਸੋਚ ਰਹੇ ਹੋ ਤਾਂ ਪਹਿਲੀ ਵਾਰੀ ਵੱਡੇ ਰਕਬੇ ਦੇ ਵਿੱਚ ਇਹਨੂੰ ਨਾ ਲਗਾਇਆ ਜਾਵੇ। ਇਹ ਤਾਂ ਕਿ ਕੋਈ ਵੀ ਕਿਸਮ ਵੱਡੇ ਪਹਿਲੀ ਵਾਰੀ ਆਪਾਂ ਵੱਡੇ ਰਕਬੇ 'ਚ ਟਰਾਈ ਨਾ ਕਰੀਏ, ਕਿਉਂਕਿ ਵੱਡੇ ਰਕਬੇ ਦੇ ਵਿੱਚ ਜੇਕਰ ਆਪਾਂ ਲਗਾ ਲਈਏ ਇੱਕ ਵਾਰ, ਫਿਰ ਨੁਕਸਾਨ ਦਾ ਖਤਰਾ ਰਹਿੰਦਾ, ਕਿਉਂਕਿ ਕੋਈ ਵੀ ਕਿਸਮ ਹੈ, ਇਸ ਤਰ੍ਹਾਂ ਨਹੀਂ ਹੁੰਦਾ ਵੀ ਹਰ ਹਰੇਕ ਏਰੀਏ ਦੇ ਵਿੱਚ ਜਾਂ ਹਰੇਕ ਹਰ ਤਰ੍ਹਾਂ ਦੇ ਖੇਤ ਦੇ ਵਿੱਚ ਇੱਕੋ ਜਿਹਾ ਝਾੜ ਦੇ ਦੇਵੇ। ਪਹਿਲਾਂ ਦੇਖ ਲਓ, ਜੇਕਰ ਤੁਹਾਡੇ ਕਿਸੇ ਯਾਰ ਦੋਸਤ ਜਾਂ ਰਿਸ਼ਤੇਦਾਰ ਨੇ ਇਹ ਕਿਸਮ ਪਹਿਲਾਂ ਲਗਾਈ ਹੈ, ਫਿਰ ਉਹਦੇ ਨਾਲ ਸਲਾਹ ਕਰਕੇ ਬੇਸ਼ੱਕ ਵੱਡੇ ਏਰੀਏ 'ਚ ਲਗਾ ਲਿਓ, ਨਹੀਂ ਤਾਂ ਥੋੜ੍ਹੇ ਰਕਬੇ ਦੇ ਵਿੱਚ ਟਰਾਈ ਕਰਕੇ ਅਗਲੇ ਸਾਲ ਵੱਡੇ ਰਕਬੇ 'ਚ ਲਗਾ ਲਿਓ, ਕਿਉਂਕਿ ਜ਼ਰੂਰੀ ਨਹੀਂ ਹਰ ਥਾਂ 'ਤੇ ਵਧੀਆ ਝਾੜ ਦੇ ਦੇਵੇ। ਇੱਕ ਖੇਤ 'ਚ ਇੱਕ ਕਿਸਮ ਚੰਗਾ ਝਾੜ ਦਿੰਦੀ ਹੈ, ਪਰ ਦੂਜੇ ਖੇਤ ਦੇ ਵਿੱਚ ਉਹੀ ਕਿਸਮ ਵਧੀਆ ਝਾੜ ਨਹੀਂ ਦਿੰਦੀ। ਇਸ ਲਈ ਆਪਣੇ ਖੇਤ ਦੇ ਵਿੱਚ ਟਰਾਈ ਕਰਕੇ ਫੇਰ ਹੀ ਅੱਗੇ ਆਪਾਂ ਵਧੀਏ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਹਾਡੇ ਕਿਸੇ ਯਾਰ ਦੋਸਤ ਦੇ ਵੱਲੋਂ ਇਹ ਕਿਸਮ ਜਿਹੜੀ ਪਿਛਲੇ ਸਾਲ ਲਗਾਈ ਹੈ, ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਜਾਣਕਾਰੀ ਸਾਂਝੀ ਕੀਤੀ ਜਾਵੇ, ਤਾਂ ਕਿ ਦੂਸਰੇ ਕਿਸਾਨ ਵੀਰਾਂ ਨੂੰ ਵੀ ਪਤਾ ਲੱਗ ਸਕੇ, ਇਹਦੇ ਬਾਰੇ ਜਾਣਕਾਰੀ ਮਿਲ ਸਕੇ। ਸੋ ਦੋਸਤੋ, ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।